ਜੇਕਰ ਤੁਹਾਡੇ ਕੋਲ ਵੀ ਕਾਰ ਹੈ ਅਤੇ ਤੁਸੀਂ ਰੋਜ਼ਾਨਾ ਹਾਈਵੇ ਜਾਂ ਐਕਸਪ੍ਰੈਸ ਤੇ ਸਫ਼ਰ ਕਰਦੇ ਹੋ, ਤਾਂ ਇਹ ਖਬਰ ਤੁਹਾਨੂੰ ਖੁਸ਼ ਕਰ ਦੇਵੇਗੀ। ਜੀ ਹਾਂ, ਹੁਣ ਇੱਕ ਸਿਸਟਮ ਤਹਿਤ ਤੁਹਾਨੂੰ ਟੋਲ ਨਹੀਂ ਦੇਣਾ ਪਵੇਗਾ, ਯਾਨੀ ਕਾਰ ਬਿਨਾਂ ਕਿਸੇ ਟੋਲ ਦੇ ਐਕਸਪ੍ਰੈਸ ਦੇ ਅਤੇ ਹਾਈਵੇ ਤੇ ਭੇਜੇਗੀ। ਇਹ ਸਹੂਲਤ ਟੈਕਸੀ ਨੰਬਰ ਵਾਲੇ ਵਾਹਨਾਂ ਨੂੰ ਉਪਲਬਧ ਨਹੀਂ ਹੋਵੇਗੀ, ਸਗੋਂ ਇਹ ਸਹੂਲਤ ਸਿਰਫ ਨਿੱਜੀ ਵਾਹਨਾਂ ਨੂੰ ਹੀ ਮਿਲੇਗੀ। ਸਰਕਾਰ ਨੇ ਕਿਹਾ ਹੈ ਕਿ ਜੇਕਰ ਕੋਈ GNSS ਦੇ ਨਾਲ ਲੈਂਸ ਹੈ ਤਾਂ ਇਹ ਕੰਮ ਕਰ ਰਿਹਾ ਹੈ ਅਤੇ ਉਸ ਵਾਹਨ ਨੂੰ ਹਾਈਵੇ ਜਾਂ ਐਕਸਪ੍ਰੈਸ ਵਾਹਨ ਤੇ ਰੋਜ਼ਾਨਾ 20 ਕਿਲੋਮੀਟਰ ਤੱਕ ਚਲਾਉਣ ਤੇ ਕੋਈ ਟੋਲ ਟੈਕਸ ਨਹੀਂ ਦੇਣਾ ਪਵੇਗਾ। ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰਾਲੇ ਨੇ ਰਾਸ਼ਟਰੀ ਰਾਜਮਾਰਗ ਫੀਸ ਨਿਯਮ 2008 ਵਿੱਚ ਤਬਦੀਲੀਆਂ ਦੀ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਨੋਟੀਫਿਕੇਸ਼ਨ 'ਚ ਸਪਸ਼ਟ ਕੀਤਾ ਗਿਆ ਹੈ ਕਿ ਜੇਕਰ ਵਾਹਨ ਰੋਜ਼ਾਨਾ 20 ਕਿਲੋਮੀਟਰ ਤੋਂ ਵੱਧ ਦੀ ਦੂਰੀ ਤੈਅ ਕਰਦਾ ਹੈ, ਤਾਂ ਉਸ ਤੋਂ ਟੈਕਸ ਵਸੂਲਿਆ ਜਾਵੇਗਾ। ਇਹ ਟੈਕਸ ਅਸਲ ਵਿੱਚ ਵਾਹਨ ਦੁਆਰਾ ਤੈਅ ਕੀਤੀ ਦੂਰੀ ਦੇ ਅਨੁਸਾਰ ਹੋਵੇਗਾ। ਜੇਕਰ ਕੋਈ ਕਾਰ ਹਾਈਵੇ ਜਾਂ ਐਕਸਪ੍ਰੈਸ ਤੇ ਰੋਜ਼ਾਨਾ 20 ਕਿਲੋਮੀਟਰ ਚੱਲਦੀ ਹੈ, ਤਾਂ ਉਸ ਤੇ ਕੋਈ ਟੈਕਸ ਨਹੀਂ ਲਿਆ ਜਾਵੇਗਾ, ਪਰ ਜੇਕਰ ਵਾਹਨ 20 ਕਿਲੋਮੀਟਰ ਤੋਂ ਵੱਧ ਸਫ਼ਰ ਕਰਦਾ ਹੈ, ਤਾਂ ਟੈਕਸ ਵਸੂਲਿਆ ਜਾਵੇਗਾ। ਟੋਲ ਟੈਕਸ ਦੀ ਵਸੂਲੀ GNSS ਤਕਨੀਕੀ ਰਾਹੀਂ ਕੀਤੀ ਜਾਵੇਗੀ। GNSS ਇੱਕ ਸਿਸਟਮ ਦਾ ਸੈਟੇਲਾਈਟ ਸਿਸਟਮ ਹੈ, ਜੋ ਵਾਹਨ ਦੀ ਸਥਿਤੀ ਨਾਲ ਸੰਬੰਧਿਤ ਜਾਣਕਾਰੀ ਪ੍ਰਦਾਨ ਕਰਦਾ ਹੈ। ਸੜਕ ਅਤੇ ਟਰਾਂਸਪੋਰਟ ਮੰਤਰਾਲੇ ਨੇ ਜੁਲਾਈ 'ਚ ਕਿਹਾ ਸੀ ਕਿ ਕੁਝ ਚੋਣਵੇਂ ਹਾਈਵੇ ਤੇ ਜਲਦੀ ਹੀ ਨਵੀਂ ਕਿਸਮ ਦੀ ਟੋਲ ਟੈਕਸ ਪ੍ਰਣਾਲੀ ਦੀ ਕੋਸ਼ਿਸ਼ ਕੀਤੀ ਜਾਵੇਗੀ। ਇਸ ਤਕਨੀਕ ਨੂੰ GNSS ਕਿਹਾ ਜਾਂਦਾ ਹੈ। ਇਹ ਤਕਨੀਕ ਫਾਸਟੈਗ ਨਾਲ ਕੰਮ ਕਰੇਗੀ, ਯਾਨੀ ਕਿ ਜੇਕਰ ਤੁਹਾਡੇ ਕੋਲ ਫਾਸਟੈਗ ਹੈ, ਤਾਂ ਤੁਸੀਂ ਇਸ ਨਵੀਂ ਤਕਨੀਕ ਦੀ ਵਰਤੋਂ ਕਰ ਸਕਦੇ ਹੋ। ਸੜਕ ਆਵਾਜਾਈ। ਜੇਕਰ ਤੁਹਾਡੇ ਕੋਲ ਵੀ ਕਾਰ ਹੈ ਅਤੇ ਤੁਸੀਂ ਰੋਜ਼ਾਨਾ ਹਾਈਵੇ ਜਾਂ ਐਕਸਪ੍ਰੈਸ ਤੇ ਸਫ਼ਰ ਕਰਦੇ ਹੋ, ਤਾਂ ਇਹ ਖਬਰ ਤੁਹਾਨੂੰ ਖੁਸ਼ ਕਰ ਦੇਵੇਗੀ। ਜੀ ਹਾਂ, ਹੁਣ ਇੱਕ ਸਿਸਟਮ ਤਹਿਤ ਤੁਹਾਨੂੰ ਟੋਲ ਨਹੀਂ ਦੇਣਾ ਪਵੇਗਾ, ਯਾਨੀ ਕਾਰ ਬਿਨਾਂ ਕਿਸੇ ਟੋਲ ਦੇ ਐਕਸਪ੍ਰੈਸ ਦੇ ਅਤੇ ਹਾਈਵੇ ਤੇ ਭੇਜੇਗੀ। ਇਹ ਸਹੂਲਤ ਟੈਕਸੀ ਨੰਬਰ ਵਾਲੇ ਵਾਹਨਾਂ ਨੂੰ ਉਪਲਬਧ ਨਹੀਂ ਹੋਵੇਗੀ, ਸਗੋਂ ਇਹ ਸਹੂਲਤ ਸਿਰਫ ਨਿੱਜੀ ਵਾਹਨਾਂ ਨੂੰ ਹੀ ਮਿਲੇਗੀ। ਸਰਕਾਰ ਨੇ ਕਿਹਾ ਹੈ ਕਿ ਜੇਕਰ ਕੋਈ GNSS ਦੇ ਨਾਲ ਲੈਂਸ ਹੈ ਤਾਂ ਇਹ ਕੰਮ ਕਰ ਰਿਹਾ ਹੈ ਅਤੇ ਉਸ ਵਾਹਨ ਨੂੰ ਹਾਈਵੇ ਜਾਂ ਐਕਸਪ੍ਰੈਸ ਵਾਹਨ ਤੇ ਰੋਜ਼ਾਨਾ 20 ਕਿਲੋਮੀਟਰ ਤੱਕ ਚਲਾਉਣ ਤੇ ਕੋਈ ਟੋਲ ਟੈਕਸ ਨਹੀਂ ਦੇਣਾ ਪਵੇਗਾ। ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰਾਲੇ ਨੇ ਰਾਸ਼ਟਰੀ ਰਾਜਮਾਰਗ ਫੀਸ ਨਿਯਮ 2008 ਵਿੱਚ ਤਬਦੀਲੀਆਂ ਦੀ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਨੋਟੀਫਿਕੇਸ਼ਨ 'ਚ ਸਪਸ਼ਟ ਕੀਤਾ ਗਿਆ ਹੈ ਕਿ ਜੇਕਰ ਵਾਹਨ ਰੋਜ਼ਾਨਾ 20 ਕਿਲੋਮੀਟਰ ਤੋਂ ਵੱਧ ਦੀ ਦੂਰੀ ਤੈਅ ਕਰਦਾ ਹੈ, ਤਾਂ ਉਸ ਤੋਂ ਟੈਕਸ ਵਸੂਲਿਆ ਜਾਵੇਗਾ। ਇਹ ਟੈਕਸ ਅਸਲ ਵਿੱਚ ਵਾਹਨ ਦੁਆਰਾ ਤੈਅ ਕੀਤੀ ਦੂਰੀ ਦੇ ਅਨੁਸਾਰ ਹੋਵੇਗਾ। ਜੇਕਰ ਕੋਈ ਕਾਰ ਹਾਈਵੇ ਜਾਂ ਐਕਸਪ੍ਰੈਸ ਤੇ ਰੋਜ਼ਾਨਾ 20 ਕਿਲੋਮੀਟਰ ਚੱਲਦੀ ਹੈ, ਤਾਂ ਉਸ ਤੇ ਕੋਈ ਟੈਕਸ ਨਹੀਂ ਲਿਆ ਜਾਵੇਗਾ, ਪਰ ਜੇਕਰ ਵਾਹਨ 20 ਕਿਲੋਮੀਟਰ ਤੋਂ ਵੱਧ ਸਫ਼ਰ ਕਰਦਾ ਹੈ ਤਾਂ ਟੈਕਸ ਵਸੂਲਿਆ ਜਾਵੇਗਾ। ਟੋਲ ਟੈਕਸ ਦੀ ਵਸੂਲੀ GNSS ਤਕਨੀਕੀ ਰਾਹੀਂ ਕੀਤੀ ਜਾਵੇਗੀ। GNSS ਇੱਕ ਸਿਸਟਮ ਦਾ ਸੈਟੇਲਾਈਟ ਸਿਸਟਮ ਹੈ, ਜੋ ਵਾਹਨ ਦੀ ਸਥਿਤੀ ਨਾਲ ਸੰਬੰਧਿਤ ਜਾਣਕਾਰੀ ਪ੍ਰਦਾਨ ਕਰਦਾ ਹੈ। ਸੜਕ ਅਤੇ ਟਰਾਂਸਪੋਰਟ ਮੰਤਰਾਲੇ ਨੇ ਜੁਲਾਈ 'ਚ ਕਿਹਾ ਸੀ ਕਿ ਕੁਝ ਚੋਣਵੇਂ ਹਾਈਵੇ ਤੇ ਜਲਦੀ ਹੀ ਨਵੀਂ ਕਿਸਮ ਦੀ ਟੋਲ ਟੈਕਸ ਪ੍ਰਣਾਲੀ ਦੀ ਕੋਸ਼ਿਸ਼ ਕੀਤੀ ਜਾਵੇਗੀ। ਇਸ ਤਕਨੀਕ ਨੂੰ GNSS ਕਿਹਾ ਜਾਂਦਾ ਹੈ। ਇਹ ਤਕਨੀਕ ਫਾਸਟੈਗ ਨਾਲ ਕੰਮ ਕਰੇਗੀ, ਯਾਨੀ ਕਿ ਜੇਕਰ ਤੁਹਾਡੇ ਕੋਲ ਫਾਸਟੈਗ ਹੈ ਤਾਂ ਤੁਸੀਂ ਇਸ ਨਵੀਂ ਤਕਨੀਕ ਦੀ ਵਰਤੋਂ ਕਰ ਸਕਦੇ ਹੋ। ਸੜਕ ਆਵਾਜਾਈ ਜੇਕਰ ਤੁਹਾਡੇ ਕੋਲ ਵੀ ਕਾਰ ਹੈ ਅਤੇ ਤੁਸੀਂ ਰੋਜ਼ਾਨਾ ਹਾਈਵੇ ਜਾਂ ਐਕਸਪ੍ਰੈਸ ਦੇ ਸਫ਼ਰ ਕਰਦੇ ਹੋ ਤਾਂ ਇਹ ਖਬਰ ਤੁਹਾਨੂੰ ਖੁਸ਼ ਕਰ ਦੇਵੇਗੀ। ਜੀ ਹਾਂ, ਹੁਣ ਇੱਕ ਸਿਸਟਮ ਤਹਿਤ ਤੁਹਾਨੂੰ ਟੋਲ ਨਹੀਂ ਦੇਣਾ ਪਵੇਗਾ, ਯਾਨੀ ਕਾਰ ਬਿਨਾਂ ਕਿਸੇ ਟੋਲ ਦੇ ਐਕਸਪ੍ਰੈਸ ਦੇ ਅਤੇ ਹਾਈਵੇ ਤੇ ਭੇਜੇਗੀ। ਇਹ ਸਹੂਲਤ ਟੈਕਸੀ ਨੰਬਰ ਵਾਲੇ ਵਾਹਨਾਂ ਨੂੰ ਉਪਲਬਧ ਨਹੀਂ ਹੋਵੇਗੀ, ਸਗੋਂ ਇਹ ਸਹੂਲਤ ਸਿਰਫ ਨਿੱਜੀ ਵਾਹਨਾਂ ਨੂੰ ਹੀ ਮਿਲੇਗੀ। ਸਰਕਾਰ ਨੇ ਕਿਹਾ ਹੈ ਕਿ ਜੇਕਰ ਕੋਈ GNSS ਦੇ ਨਾਲ ਲੈਂਸ ਹੈ ਤਾਂ ਇਹ ਕੰਮ ਕਰ ਰਿਹਾ ਹੈ ਅਤੇ ਉਸ ਵਾਹਨ ਨੂੰ ਹਾਈਵੇ ਜਾਂ ਐਕਸਪ੍ਰੈਸ ਵਾਹਨ ਤੇ ਰੋਜ਼ਾਨਾ 20 ਕਿਲੋਮੀਟਰ ਤੱਕ ਚਲਾਉਣ ਤੇ ਕੋਈ ਟੋਲ ਟੈਕਸ ਨਹੀਂ ਦੇਣਾ ਪਵੇਗਾ। ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰਾਲੇ ਨੇ ਰਾਸ਼ਟਰੀ ਰਾਜਮਾਰਗ ਫੀਸ ਨਿਯਮ 2008 ਵਿੱਚ ਤਬਦੀਲੀਆਂ ਦੀ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਨੋਟੀਫਿਕੇਸ਼ਨ 'ਚ ਸਪਸ਼ਟ ਕੀਤਾ ਗਿਆ ਹੈ ਕਿ ਜੇਕਰ ਵਾਹਨ ਰੋਜ਼ਾਨਾ 20 ਕਿਲੋਮੀਟਰ ਤੋਂ ਵੱਧ ਦੀ ਦੂਰੀ ਤੈਅ ਕਰਦਾ ਹੈ ਤਾਂ ਉਸ ਤੋਂ ਟੈਕਸ ਵਸੂਲਿਆ ਜਾਵੇਗਾ। ਇਹ ਟੈਕਸ ਅਸਲ ਵਿੱਚ ਵਾਹਨ ਦੁਆਰਾ ਤੈਅ ਕੀਤੀ ਦੂਰੀ ਦੇ ਅਨੁਸਾਰ ਹੋਵੇਗਾ। ਜੇਕਰ ਕੋਈ ਕਾਰ ਹਾਈਵੇ ਜਾਂ ਐਕਸਪ੍ਰੈਸ ਦੇ ਰੋਜ਼ਾਨਾ 20 ਕਿਲੋਮੀਟਰ ਚੱਲਦੀ ਹੈ ਤਾਂ ਉਸ 'ਤੇ ਕੋਈ ਟੈਕਸ ਨਹੀਂ ਲਿਆ ਜਾਵੇਗਾ, ਪਰ ਜੇਕਰ ਵਾਹਨ 20 ਕਿਲੋਮੀਟਰ ਤੋਂ ਵੱਧ ਸਫ਼ਰ ਕਰਦਾ ਹੈ ਤਾਂ ਟੈਕਸ ਵਸੂਲਿਆ ਜਾਵੇਗਾ। ਟੋਲ ਟੈਕਸ ਦੀ ਵਸੂਲੀ GNSS ਤਕਨੀਕੀ ਰਾਹੀਂ ਕੀਤੀ ਜਾਵੇਗੀ। GNSS ਇੱਕ ਸਿਸਟਮ ਦਾ ਸੈਟੇਲਾਈਟ ਸਿਸਟਮ ਹੈ, ਜੋ ਵਾਹਨ ਦੀ ਸਥਿਤੀ ਨਾਲ ਸੰਬੰਧਿਤ ਜਾਣਕਾਰੀ ਪ੍ਰਦਾਨ ਕਰਦਾ ਹੈ। ਸੜਕ ਅਤੇ ਟਰਾਂਸਪੋਰਟ ਮੰਤਰਾਲੇ ਨੇ ਜੁਲਾਈ 'ਚ ਕਿਹਾ ਸੀ ਕਿ ਕੁਝ ਚੋਣਵੇਂ ਹਾਈਵੇ ਤੇ ਜਲਦੀ ਹੀ ਨਵੀਂ ਕਿਸਮ ਦੀ ਟੋਲ ਟੈਕਸ ਪ੍ਰਣਾਲੀ ਦੀ ਕੋਸ਼ਿਸ਼ ਕੀਤੀ ਜਾਵੇਗੀ। ਇਸ ਤਕਨੀਕ ਨੂੰ GNSS ਕਿਹਾ ਜਾਂਦਾ ਹੈ। ਇਹ ਤਕਨੀਕ ਫਾਸਟੈਗ ਨਾਲ ਕੰਮ ਕਰੇਗੀ, ਯਾਨੀ ਕਿ ਜੇਕਰ ਤੁਹਾਡੇ ਕੋਲ ਫਾਸਟੈਗ ਹੈ ਤਾਂ ਤੁਸੀਂ ਇਸ ਨਵੀਂ ਤਕਨੀਕ ਦੀ ਵਰਤੋਂ ਕਰ ਸਕਦੇ ਹੋ। ਸੜਕ ਆਵਾਜਾਈ।